ਇਹ ਬਹੁਤ ਹੀ ਮਾੜੀ, ਅਤੀ ਨਿੰਦਨੀय ਗੱਲ ਹੈ, ਜਿਸ ਦੀ ਜਿੰਨੇ ਸਖਤ ਸ਼ਬਦਾਂ ਵਿੱਚ ਨਿੰਦਿਆ ਕੀਤੀ ਜਾਵੇ ਉਨੀ ਘੱਟ ਹੈ। ਅੱਜ ਇਹ ਵੱਡੀ ਮੰਗ ਇਹ ਕਰਨੀ ਚਾਹੁੰਦੇ ਹਾਂ ਕਿ ਕਿਹੜੀਆਂ ਉਹ ਤਾਕਤਾਂ ਨੇ, ਕਿਹੜੀਆਂ ਉਹ ਸਾਜ਼ਿਸ਼ਾਂ ਨੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਅੱਜ ਉਹਨਾਂ ਨੂੰ ਬੇਨਕਾਬ ਕਰਨ ਦੀ ਲੋੜ ਹੈ। ਤੇ ਇੱਥੇ ਕਰੋੜਾਂ ਲੋਕਾਂ ਦੇ ਜਿਹੜੇ ਹਿਰਦੇ ਉਹ ਵਲੂੰਧਰ ਕੇ ਰੱਖ ਦਿੱਤੇ ਹੈ, ਉਸ ਦੇ ਨਾਲ ਨਾਲ ਜਿਹੜੀ ਇਹ ਸਾਜ਼ਿਸ਼ਾਂ ਜਿਹਨਾਂ ਰਚੀਆਂ ਨੇ ਉਹਨਾਂ ਨੂੰ ਸਖਤ ਤੇ ਕੜੀ ਕਾਰਵਾਈ ਜਿਹੜੀ ਕਰਨੀ ਜਿਹੜੀ ਆ ਉਹ ਬਣਦੀ ਹੈ। ਇਹ ਬਹੁਤ ਹੀ ਮਾੜੀ, ਅਤੀ ਨਿੰਦਨੀय ਗੱਲ ਹੈ, ਜਿਸ ਦੀ ਜਿੰਨੇ ਸਖਤ ਸ਼ਬਦਾਂ ਵਿੱਚ ਨਿੰਦਿਆ ਕੀਤੀ ਜਾਵੇ ਉਨੀ ਘੱਟ ਹੈ। ਰਿਪਬਲਿਕ ਡੇ ਆਫ ਇੰਡੀਆ, ਗਣਤੰਤਰ ਦਿਵਸ ਹੋਵੇ, ਜਿਸ ਨੂੰ ਬੜੀ ਧੂਮਧਾਮ ਦੇ ਨਾਲ ਸੈਲੀਬ੍ਰੇਟ ਕੀਤਾ ਪੂਰੇ ਭਾਰਤ ਦੇ ਵਿੱਚ ਨਹੀਂ, ਦੇਸ਼ਾਂ ਵਿਦੇਸ਼ਾਂ ਦੀ ਧਰਤੀ ਉੱਪਰ ਵੀ ਕਰ ਰਹੇ ਸੀ, ਔਰ ਉਸੇ ਦਿਨ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਸੰਵਿਧਾਨ ਦੇ ਨਿਰਮਾਤਾ, ਅੱਜ ਉਹਨਾਂ ਦੀ ਜਿਹੜਾ ਇਹ ਘਿਨਾਉਣੀ ਘਟਨਾ ਔਰ ਸਾਜ਼ਿਸ਼ ਜਿਨ੍ਹਾਂ ਤਹਿਤ ਉਹਨਾਂ ਨੂੰ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਹ ਬੇਹੱਦ ਹੀ ਪੀੜਾਦਾਇਕ ਤੇ ਦੁਖਦਾਇਕ ਹੈ। ਔਰ ਅੱਜ ਇਹ ਸਭ ਤੋਂ ਮਾੜੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕੁੰਭਕਰਨ ਦੀ ਨੀਂਦ 'ਚ ਸੁੱਤੀ ਪਈ ਹੈ, ਇੱਥੇ ਲੋਕਾਂ ਦੇ ਉੱਪਰ ਹਮਲੇ ਹੋ ਰਹੇ ਹੈ। ਅੱਜ ਇਹ ਐਂਟੀ ਸੋਸ਼ਲ ਐਲੀਮੈਂਟ ਨੇ, ਇਹਨਾਂ ਦਾ ਇੰਨਾ ਜ਼ਿਆਦਾ ਹੌਸਲਾ ਵੱਧ ਗਿਆ ਕਿ ਅੱਜ ਇੱਥੇ ਜਿਹੜੇ ਆ ਬਾਬਾ ਸਾਹਿਬ ਦੀ ਮੂਰਤੀ ਤੱਕ ਪਹੁੰਚ ਕੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਅੱਜ ਇਹ ਵੱਡੀ ਮੰਗ ਇਹ ਕਰਨੀ ਚਾਹੁੰਦੇ ਆ ਕਿ ਕਿਹੜੀਆਂ ਉਹ ਤਾਕਤਾਂ ਨੇ, ਕਿਹੜੀਆਂ ਉਹ ਸਾਜ਼ਿਸ਼ਾਂ ਨੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਅੱਜ ਉਹਨਾਂ ਨੂੰ ਬੇਨਕਾਬ ਕਰਨ ਦੀ ਲੋੜ ਹੈ। ਔਰ ਇਹ ਜਿਹੜੀ ਘਟਨਾ ਹੈ ਜਿੱਥੇ ਇੱਥੇ ਕਰੋੜਾਂ ਲੋਕਾਂ ਦੇ ਜਿਹੜੇ ਹਿਰਦੇ ਉਹ ਵਲੂੰਧਰ ਕੇ ਰੱਖ ਦਿੱਤੇ ਹੈ, ਉਸ ਦੇ ਨਾਲ ਨਾਲ ਜਿਹੜੀ ਇਹ ਸਾਜ਼ਿਸ਼ਾਂ ਜਿਹਨਾਂ ਰਚੀਆਂ ਨੇ ਉਹਨਾਂ ਨੂੰ ਸਖਤ ਤੇ ਕੜੀ ਕਾਰਵਾਈ ਜਿਹੜੀ ਕਰਨੀ ਜਿਹੜੀ ਆ ਉਹ ਬਣਦੀ ਹੈ।
ਤਿੰਨ ਹਜ਼ਾਰ ਤੋਂ ਵੱਧ ਪੁਲਿਸ ਫੋਰਸ ਡਿਪਲੋਇ ਕੀਤੀ ਗਈ ਸੀ ਉਸ ਦਿਨ, ਪਰ ਫਿਰ ਵੀ ਇਸ ਤਰ੍ਹਾਂ ਦੀ ਅ, ਘਟਨਾ ਵਾਪਰ ਜਾਂਦੀ ਹੈ ਮੰਦਭਾਗੀ।
ਮੈਂ ਤਾਂ ਪਹਿਲਾਂ ਹੀ ਦੱਸਿਆ ਕਿ ਲਾਅ ਐਂਡ ਆਰਡਰ ਜਿਹੜਾ ਹੈ ਪੰਜਾਬ ਦੇ ਵਿੱਚ, ਜਿਹੜਾ ਉਹ ਇਸ ਪੰਜਾਬ ਦੀ ਧਰਤੀ ਤੋਂ ਖੰਭ ਲਾ ਕੇ ਉੱਡ ਗਿਆ। ਦਿਨ ਦਿਹਾੜੇ ਜਿਹੜਾ ਹੈ ਉਹ ਕਤਲੋਗਾਰਤ, ਕੋਈ ਐਸਾ ਦਿਨ ਨਹੀਂ ਬੀਤਦਾ ਇੱਥੇ ਜਿਸ ਦਿਨ ਗੁੰਡਾਗਰਦੀ ਦਾ ਨੰਗਾ ਨਾਚ ਨਹੀਂ ਹੁੰਦਾ। ਔਰ ਹੁਣ ਹਾਲਾਤ ਇੱਥੋਂ ਤੱਕ ਬਦ ਤੋਂ ਬਦਤਰ ਹੋ ਗਏ ਕਿ ਇੰਨਾ ਹੌਸਲਾ ਵੱਧ ਗਿਆ ਐਂਟੀ ਸੋਸ਼ਲ ਐਲੀਮੈਂਟਸ ਦਾ ਕਿ ਅੱਜ ਬਾਬਾ ਸਾਹਿਬ ਦੀ ਮੂਰਤੀ ਤੇ ਆ ਕੇ ਜਿਹੜਾ ਕੰਮ ਕੀਤਾ ਹੈ, ਇਸ ਨੂੰ ਕਿਸੇ ਵੀ ਕੀਮਤ ਦੇ ਉੱਤੇ ਸਹਿਨ ਔਰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਦੋਸ਼ੀਆਂ ਦੇ ਖਿਲਾਫ ਜਿਹੜੀ ਹੈ ਉਹ ਸਖਤ ਤੋਂ ਸਖਤ ਕਾਰਵਾਈ ਔਰ ਅਮਲ ਜਿਹੜਾ ਨੂੰ ਲਾਉਣਾ ਜਿਹੜਾ ਹੈ ਇਹਨਾਂ ਨੂੰ ਸਰਕਾਰ ਨੂੰ ਪਏਗਾ।
ਸਰ, ਲੱਗਦਾ ਕਿ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਕਿ ਹੋਰ ਵੀ ਪਿੱਛੇ ਪਲੈਨਿੰਗ ਹੋ ਸਕਦੀ ਹੈ?
ਜਿਸ ਤਰੀਕੇ ਨਾਲ ਮੈਂ ਕਿਹਾ ਕਿ ਇਹਦੇ ਪਿੱਛੇ ਡੂੰਘੀਆਂ ਸਾਜ਼ਿਸ਼ਾਂ ਨੇ, ਕਿਹੜੀਆਂ ਉਹ ਤਾਕਤਾਂ ਨੇ ਜਿਨ੍ਹਾਂ ਨੇ ਇੱਥੋਂ ਤੱਕ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਸਾਰੀਆਂ ਸਾਜ਼ਿਸ਼ਾਂ ਨੂੰ, ਉਹਨਾਂ ਤਾਕਤਾਂ ਨੂੰ ਅੱਜ ਬੇਨਕਾਬ ਕਰਨ ਦੀ ਲੋੜ ਹੈ ਔਰ ਦੋਸ਼ੀਆਂ ਦੇ ਖਿਲਾਫ ਜਿਹੜੀ ਕਰੜੀ ਤੋਂ ਕਰੜੀ ਕਾਰਵਾਈ, ਜਿਹੜੀ ਸਜ਼ਾ ਉਹਨਾਂ ਨੂੰ ਦੇਣਾ ਉਹਨਾਂ ਬਣਦਾ ਹੈ।
ਜਨਵਰੀ ਦੀ ਜਿਹੜੀ ਇਹ ਘਟਨਾ amritsar ਸਾਹਿਬ ਦੇ ਅੰਦਰ ਹੋਈ ਹੈ, ਅੱਜ ਅਸੀਂ ਉਸ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਦੇ ਸਟੈਚੂ ਦੇ ਕੋਲ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਨ ਵਾਸਤੇ ਆਏ ਹਾਂ ਔਰ ਬਹੁਤ ਸਤਿਕਾਰਯੋਗ ਦੇਸ਼ ਦੇ ਸਾਬਕਾ ਮੈਂਬਰ ਪਾਰਲੀਮੈਂਟ ਮੁਹੰਮਦ ਸਦੀਕ ਜੀ, ਸੁਖਵਿੰਦਰ ਡੈਨੀ ਜੀ ਐਮਐਲਏ ਸਾਹਿਬ, ਬਲਵਿੰਦਰ ਸਿੰਘ ਜੀ ਧਾਲੀਵਾਲ ਸਾਹਿਬ ਐਮਐਲਏ ਫਗਵਾੜਾ, ਹੋਰ ਸਾਰੇ ਵਰਕਰ ਕਾਂਗਰਸ ਪਾਰਟੀ ਦੇ ਅੱਜ ਇੱਥੇ ਆਏ ਆ ਔਰ ਇਹਨਾਂ ਦੀ ਘੋਰ ਨਿੰਦਾ ਕਰ ਰਹੇ ਹਾਂ ਕਿ ਜੋ ਘਟਨਾ ਇੱਥੇ ਹੋਈ ਹੈ।
ਮੈਂ ਸਿੱਧੇ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਭਗਵੰਤ ਮਾਨ ਦੀ ਗਿਣੀ ਮਿੱਥੀ ਸਾਜ਼ਿਸ਼ ਦਾ ਇੱਕ ਨਤੀਜਾ ਹੈ। ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ, ਉਹ ਇੱਕ ਲਾਅ ਐਂਡ ਆਰਡਰ ਦੇ ਮੁੱਦੇ ਦੇ ਉੱਤੇ, ਅਮਨ ਸ਼ਾਂਤੀ ਲੈ ਕੇ ਆਉਣ ਦੇ ਮੁੱਦੇ ਦੇ ਉੱਤੇ ਪੰਜਾਬ ਦੇ ਅੰਦਰ ਆਈ ਸੀ, ਪਰ ਅੱਜ ਦਿਨ ਦਿਹਾੜੇ ਫਿਰੌਤੀਆਂ, ਕਤਲੋ ਗਾਰਤ, ਡਕੈਤੀਆਂ, ਦਿਨ ਦਿਹਾੜੇ ਨੌਜਵਾਨਾਂ ਦੇ ਕਤਲ ਤੇ ਅਜਿਹੀਆਂ ਘਿਨਾਉਣੀਆਂ ਘਟਨਾਵਾਂ ਜਿਹੜੀਆਂ ਇਹ ਕਿਉਂ ਹੋ ਰਹੀਆਂ ਨੇ? ਇਹ ਏਜੰਸੀਆਂ ਦੇ ਰਾਹੀਂ ਪੰਜਾਬ ਸਰਕਾਰ ਜਿਹੜੀ ਹੈ, ਇਹ ਪੰਜਾਬ ਦਾ ਮਾਹੌਲ ਇਸ ਕਰਕੇ ਖਰਾਬ ਕਰਨਾ ਚਾਹੁੰਦੀ ਹੈ ਤਾਂ ਕਿ ਲੋਕ ਮੁੱਦਿਆਂ ਤੋਂ ਧਿਆਨ ਜਿਹੜਾ ਉਹ ਭਟਕਾਇਆ ਜਾਵੇ। ਇੱਥੇ ਦਾ ਸੀਪੀ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਹੈ। ਇਹ ਇੱਕ ਬਹੁਤ ਪ੍ਰਾਈਮ ਏਰੀਆ ਔਰ ਸ੍ਰੀ ਦਰਬਾਰ ਸਾਹਿਬ ਨੂੰ ਜਾਂਦਾ ਰਸਤਾ, ਹਜ਼ਾਰਾਂ ਲੋਕ ਇੱਥੋਂ ਦੀ ਲੰਘਦੇ ਆ। ਉਹ ਕਿਹੜੀ ਸਾਜ਼ਿਸ਼ ਤੇ ਕਿਹੜੀ ਤਾਕਤ ਦੇ ਨਾਲ ਜਿਹੜੀ ਹੈ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ? ਇਹ ਭਗਵੰਤ ਮਾਨ ਕਹਿੰਦਾ ਸੀ ਜੇ ਬਰਗਾੜੀ ਹੋਇਆ, ਬਹਿਬਲ ਕਲਾਂ ਹੋਇਆ, ਕੋਟਕਪੂਰਾ ਕਾਂਡ ਹੋਇਆ ਤੇ ਉਹਦੇ ਲਈ ਉਦੋਂ ਦੀ ਸਰਕਾਰ ਜ਼ਿੰਮੇਵਾਰ ਹੈ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਵੇ। ਤਾਂ ਮੈਂ ਕਾਂਗਰਸ ਪਾਰਟੀ ਦਾ ਵਿਧਾਇਕ ਹਾਂ, ਆਦਮਪੁਰ ਹਲਕੇ ਤੋਂ ਐਮਐਲਏ ਹਾਂ, ਪਾਰਟੀ ਦਾ ਚੀਫ ਸਪੋਕਸਮੈਨ ਹੈ ਔਰ ਸਿੱਧੇ ਤੌਰ ਦੇ ਉੱਤੇ ਮੈਂ ਕਾਂਗਰਸ ਪਾਰਟੀ ਦੇ ਦੁਬਾਰਾ ਮੰਗ ਕਰਦਾ ਹਾਂ ਕਿ ਭਗਵੰਤ ਮਾਨ ਤੇ ਪਹਿਲਾਂ ਪਰਚਾ ਦਰਜ ਹੋਣਾ ਚਾਹੀਦਾ ਔਰ ਸੀਪੀ ਤੇ ਦਰਜ ਹੋਣਾ ਚਾਹੀਦਾ, ਜਿਨ੍ਹਾਂ ਦੀ ਦੇਖ ਰੇਖ ਦੇ ਅੰਦਰ ਇਹ ਸਾਰੀ ਇੱਥੇ ਦੀ ਸਿਕਿਉਰਿਟੀ, ਇਹਦੇ ਲਈ ਫਿਰ ਕੌਣ ਜ਼ਿੰਮੇਵਾਰ ਹੈ? ਕਹਿੰਦੇ ਜੀ ਉਹ ਵਿਅਕਤੀ ਤਾਂ ਇੱਕ ਆਮ ਵਿਅਕਤੀ ਸੀ, ਉਹ ਕਦੇ ਘਰੇ ਨਹੀਂ ਗਿਆ। ਇਹੋ ਜਿਹੇ ਵਿਅਕਤੀਆਂ ਨੂੰ ਤਾਂ ਸਾਹਮਣੇ ਲੈ ਕੇ ਆਉਂਦੇ ਨਾ ਫਿਰ।
ਪੰਜਾਬ ਸਰਕਾਰ ਵੱਲੋਂ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਦੀ ਫੋਟੋ ਲਾਈ ਜਾਂਦੀ ਹੈ, ਸਾਰੇ ਪੁਲਿਸ ਸਟੇਸ਼ਨ ਦੇ ਵਿੱਚ ਬਾਬਾ ਸਾਹਿਬ ਦੀ ਫੋਟੋ ਲਾਈ ਜਾਂਦੀ, ਪਰ ਫਿਰ ਵੀ
ਬਈ ਬਾਬਾ ਸਾਹਿਬ ਦੀ ਫੋਟੋ ਲਾਈ ਜਾਂਦੀ ਹੈ, ਨਵੇਂ ਸਾਲ ਦਾ ਕੈਲੰਡਰ ਛਾਪਿਆ ਤੇ ਬਾਬਾ ਸਾਹਿਬ ਦੀ ਫੋਟੋ ਫਿਰ ਕਿਉਂ ਨਹੀਂ ਲਾਈ? ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬਣਾਏ ਕਾਨੂੰਨ ਦੇ ਮੁਤਾਬਕ ਚੱਲਣਾ ਚਾਹੀਦਾ ਹੈ। ਇਹ ਕਹਿੰਦੇ ਸੀ ਅਸੀਂ ਦਲਿਤਾਂ ਦੇ ਅੰਦਰੋਂ ਪੰਜਾਬ ਦੇ ਅੰਦਰ ਦਲਿਤ ਡਿਪਟੀ ਸੀਐਮ ਲਾਵਾਂਗੇ, ਹਾਲੇ ਤੱਕ ਨਹੀਂ ਲਾਇਆ। ਮੈਂ ਪੰਜਾਬ ਦੇ ਅੰਦਰ ਰੌਲਾ ਪਾਇਆ, ਪੰਜ ਮੇਅਰ ਚੁਣੇ ਜਾ ਰਹੇ ਨੇ, ਇੱਕ ਵੀ ਸੀਟ ਨੂੰ ਪੰਜਾਬ ਦੇ ਅੰਦਰ ਰਿਜ਼ਰਵ ਨਹੀਂ ਕੀਤਾ, ਕਿਸੇ ਨੂੰ ਦਿੱਤੀ ਨਹੀਂ ਗਈ। ਅੱਜ ਭਗਵੰਤ ਮਾਨ ਦੱਸੇ, ਉਹਨਾਂ ਦੇ ਬੁਲਾਰੇ ਦੱਸਣ ਕਿ ਪੰਜਾਬ ਦੇ ਅੰਦਰ ਦਲਿਤ ਐਸਐਸਪੀ ਕਿੰਨੇ ਲਾਏ ਹੋਏ ਨੇ, ਦਲਿਤ ਡੀਸੀ ਕਿੰਨੇ ਲਾਏ ਹੋਏ ਨੇ, ਆਈਜੀ ਕਿੰਨੇ ਲਾਏ ਹੋਏ ਨੇ, ਡੀਆਈਜੀ ਕਿੰਨੇ ਲਾਏ ਹੋਏ ਨੇ, ਪੁਲਿਸ ਕਮਿਸ਼ਨਰ ਕਿੰਨੇ ਲਾਏ ਹੋਏ ਨੇ। ਕਮਾਲ ਦੀ ਗੱਲ ਹੈ। ਇਹ ਇਹ ਅਜਿਹੀਆਂ ਗੱਲਾਂ ਕਹਿਣੀਆਂ ਭਗਵੰਤ ਮਾਨ ਨੂੰ ਸ਼ੋਭਾ ਨਹੀਂ ਦਿੰਦੀਆਂ। ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਵਾਲਾ ਹੈ, ਘੇਰਾਂਗੇ ਉੱਥੇ, ਉਹਨੂੰ ਪੁੱਛਾਂਗੇ ਤੂੰ ਕਿਹੜੇ ਕਿਹੜੇ ਦਲਿਤਾਂ ਦੇ ਸਨਮਾਨ ਦੀ ਗੱਲ ਕਰਦਾ, ਤੈਨੂੰ ਦਲਿਤਾਂ ਨੇ ਵੋਟਾਂ ਪਾਈਆਂ, ਤੂੰ ਦਲਿਤਾਂ ਦੇ ਨਾਂ ਦੇ ਉੱਤੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਫੋਟੋ ਲਾ ਕੇ ਤਾਂ ਤੂੰ ਪੰਜਾਬ ਦੀ ਸੱਤਾ ਵਿੱਚ ਤਾਂ ਆ ਗਿਆ, ਪਰ ਅੱਜ ਜੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਅਪਮਾਨ ਹੋ ਰਿਹਾ ਤਾਂ ਉਹਦੇ ਲਈ ਕੌਣ ਜ਼ਿੰਮੇਵਾਰ ਹੈ?
ਸਵਾਲ ਕੀਤੇ ਜਾਣਗੇ।
ਇਸ ਕਰਕੇ ਭਗਵੰਤ ਮਾਨ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਕਾਂਗਰਸ ਪਾਰਟੀ ਭਗਵੰਤ ਮਾਨ ਦੇ ਅਸਤੀਫੇ ਦੀ ਮੰਗ ਕਰਦੀ ਹੈ ਕਿ ਭਗਵੰਤ ਮਾਨ ਜੀ, ਤੈਨੂੰ ਬੇਸ਼ਰਮਗਿਰੀ ਤੋਂ ਥੋੜਾ ਜਿਹਾ ਸਾਈਡ ਤੇ ਹੋਣਾ ਚਾਹੀਦਾ, ਤੂੰ ਬਿਲਕੁਲ ਲੱਜ ਲਾਹ ਦਿੱਤੀ ਹੈ, ਤੈਨੂੰ ਕਿਸੇ ਦਲਿਤਾਂ ਦਾ, ਗਰੀਬਾਂ ਦਾ, ਪਛੜਿਆਂ ਦਾ ਕੋਈ ਤੈਨੂੰ ਫਿਕਰ ਨਹੀਂ ਆ, ਤੈਨੂੰ ਸਿਰਫ ਆਪਣੀ ਕੁਰਸੀ ਬਚਾ ਕੇ ਰੱਖਣ ਦੇ ਲਈ ਸਿਰਫ ਤੂੰ ਉਹਦੀ ਲਾਲਸਾ ਦੇ ਅੰਦਰ ਫਸਿਆ। ਜਿਹੜੇ ਤੂੰ ਲੋਕਾਂ ਦੇ ਨਾਲ ਧਰਨਾ ਮੁਕਤ ਪੰਜਾਬ, ਕਰਜ਼ਾ ਮੁਕਤ ਪੰਜਾਬ ਤੇ ਨਸ਼ਾ ਮੁਕਤ ਪੰਜਾਬ ਦੀ ਗੱਲ ਕਰਕੇ ਇੱਕ ਬਦਲਾਅ ਦੇ ਨਾਂ ਤੇ ਤੂੰ ਪੰਜਾਬ ਦੇ ਅੰਦਰ ਆਇਆ ਸੀ, ਤੂੰ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕੀਤਾ। ਲੋਕ ਤੈਨੂੰ ਸਬਕ ਸਿਖਾਉਣਗੇ। ਹੋਰ ਥੋੜਾ ਜਿਹਾ ਸਮਾਂ ਰਹਿ ਗਿਆ। ਇਸੇ ਭਗਵੰਤ ਮਾਨ ਨੇ ਅੰਦਰ ਜਾਣਾ, ਜਿਹੋ ਜਿਹੇ ਕੰਮ ਕਰ ਰਹੇ, ਲੋਕਾਂ ਨੂੰ ਫੜ ਫੜ ਕੇ ਸਾਨੂੰ ਅੰਦਰ ਦੇ ਰਹੇ ਨਾ। ਸਾਡੇ ਲੋਕ ਤਾਂ ਮੁਲਾਕਾਤ ਕਰਨ ਵਾਸਤੇ ਜਾਂਦੇ ਆ ਔਰ ਤੁਹਾਡੇ ਸਾਹਮਣੇ ਜਿਨ੍ਹਾਂ ਨੂੰ ਵੀ ਇਹਨਾਂ ਨੇ ਅੰਦਰ ਕੀਤਾ, ਉਹਨਾਂ ਦੀਆਂ ਹਾਈ ਕੋਰਟ ਨੇ ਜ਼ਮਾਨਤਾਂ ਦਿੱਤੀਆਂ ਔਰ ਉਹਨਾਂ ਦੇ ਪਰਚੇ ਰੱਦ ਕਰ ਦਿੱਤੇ, ਤੇ ਭਗਵੰਤ ਮਾਨ ਦੀ ਕਿਸੇ ਨੇ ਮੁਲਾਕਾਤ ਵੀ ਨਹੀਂ ਕਰਨ ਆਉਣਾ। ਇਹ ਮੈਂ ਤੁਹਾਡੇ ਚੈਨਲ ਦੇ ਨੇ, ਮੈਂ ਪੰਜਾਬ ਦੀ ਵਿਧਾਨ ਸਭਾ 'ਚ ਕਿਹਾ। ਇਸ ਕਰਕੇ ਭਗਵੰਤ ਮਾਨ ਜੀ, ਹੋਸ਼ 'ਚ ਆਓ। ਇਹ ਦਲਤਾਂ ਦਾ ਅਪਮਾਨ ਬਹੁਤ ਵੱਡਾ ਅਪਮਾਨ। ਚੀਫ ਮਿਨਿਸਟਰ ਦਾ ਕਿਉਂ ਨਹੀਂ ਬਿਆਨ ਆਇਆ ਹਾਲੇ ਤੱਕ? ਤੁਸੀਂ ਮੀਡੀਆ ਦੇ ਸਾਰੇ ਬੜੇ ਸੂਝਵਾਨ ਪੱਤਰਕਾਰ ਬੈਠੇ ਹੋ ਬਾਈ, ਟਵੀਟ ਕਰਨਾ ਤਾਂ ਇੱਕ ਇੱਕ ਲਿਖ ਕੇ ਜਿਹੜਾ ਉਹ ਤਾਂ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਬੰਦੇ ਰੱਖੇ ਹੁੰਦੇ ਆ।
ਟਵੀਟ ਟਵੀਟ ਕੀਤਾ ਉਹਨਾਂ ਨੇ ਕਿ।
ਅਸੀਂ ਵੀ ਸੋਸ਼ਲ ਮੀਡੀਆ ਦੀਆਂ ਟੀਮਾਂ ਰੱਖੀਆਂ ਹੋਈਆਂ ਨੇ, ਸਦੀਕ ਸਾਹਿਬ, ਹੋਰ ਸਾਰੇ ਅਸੀਂ ਜਾਣਕਾਰ ਲੋਕ ਐ। ਇੱਕ ਬੋਲ ਕੇ ਤੇ ਭਗਵੰਤ ਮਾਨ ਨੂੰ ਇੱਥੇ ਆਉਣਾ ਚਾਹੀਦਾ ਸੀ। ਭਗਵੰਤ ਮਾਨ ਦਾ ਕੋਈ ਮੰਤਰੀ ਆਇਆ? ਕੱਲ ਚੋਣ ਕਰਵਾ ਕੇ ਜੋ ਜਨਾਜ਼ਾ ਇਹਨਾਂ ਨੇ amritsar ਦੇ ਅੰਦਰ ਕੱਢਿਆ, ਤੇ ਜਿਹੜੇ ਇੱਥੇ ਆਏ ਸੀ ਉਹਨਾਂ ਦੇ ਪੰਜਾਬ ਦੇ ਪ੍ਰਧਾਨ, ਉਹ ਇੱਥੇ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਦੇ ਸਾਹਮਣੇ ਤਾਂ ਆ ਨਹੀਂ ਸਕੇ। ਕਮਾਲ ਦੀਆਂ ਗੱਲਾਂ ਕਰ ਰਹੇ ਹੋ। ਇਸ ਕਰਕੇ ਭਗਵੰਤ ਮਾਨ ਜੀ, ਇਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਲੋਕ ਬੜੇ ਤੱਤੇ ਤੇ ਲੋਕ ਬੜੇ ਉਤਾਵਲੇ ਆ ਤੈਨੂੰ ਕੁਰਸੀ ਤੋਂ ਲਾਹੁਣ ਦੇ ਲਈ। ਤਕੜਾ ਹੋ, ਜੰਗ ਦੇ ਮੈਦਾਨ 'ਚ ਆ। ਅਸੀਂ ਦਲਿਤ ਭਾਈਚਾਰੇ ਵੱਲੋਂ ਤੇਰਾ ਡਟ ਕੇ ਵਿਰੋਧ ਕਰਦੇ ਹਾਂ ਔਰ ਤੈਨੂੰ ਇਸ ਘਟਨਾ ਦੇ ਲਈ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਠਹਿਰਾਉਂਦੇ ਹਾਂ।